ਸਟੇਂਗ ਬੈਂਸ ਸਾਜਮੈਕਸ ਹਸਪੀਟਲ ਮੋਹਾਲੀ ਐਸੀ 375 ਦੇ ਜੀਜਾ ਜੀ ਇੱਥੇ ਐਡਮਿਟ ਹੈ ਉਹਨਾਂ ਨੂੰ ਆਈ ਸੀ ਯੂ ਚ ਲੈਣ ਲਈ ਅਸੀਂ ਉਦੋਂ ਦੇ ਬੈਡ ਅਰੇਂਜ ਕਰ ਰਹੇ ਸੀਗੇ ਜਦ ਤੱਕ ਇਹ ਕਹਿੰਦੇ ਕਿ ਕਿਉਂਕਿ ਲਈ ਉਹਨਾਂ ਦਾ ਕਾਰਡ ਬਣਿਆ ਉਹਨਾਂ ਦੇ ਜਿੰਨੇ ਚਿਰ ਤੱਕ ਪੈਸੇ ਨੋਚਣੇ ਸੀ ਉਦੋਂ ਤੱਕ ਉਹਨਾਂ ਨੂੰ ਇੱਥੇ ਐਡਮਿਟ ਕੀਤਾ ਗਿਆ ਉਸ ਤੋਂ ਬਾਅਦ ਹੁਣਾਂ ਜੋ ਕਹਿ ਰਹੇ ਕਿ ਹੁਣ ਖੜ ਜੋ ਉਸ ਤੋਂ ਬਾਅਦ ਹੁਣ ਕਹਿੰਦੇ ਜੀ ਨਹੀਂ ਸਾਡੇ ਕੋਲ ਬੈਡ ਹੈ ਨਹੀਂ ਸਾਡੇ ਹੁੰਦੇ ਆ ਅੱਧੇ ਘੰਟੇ ਤੋਂ ਇਹ ਦੋ ਐਂਬੂਲੈਂਸਾਂ ਅੱਧੇ ਘੰਟੇ ਤੋਂ ਬਰੇਜ ਤੜਪ ਰਿਆ ਸਾਰਾ ਅੰਦਰ ਆਓ ਇੱਧਰ ਆਓ ਸਾਰੀ ਐਮਰਜ ਪਰ ਪਹਿਲਾਂ ਇਹਨਾਂ ਦੇ ਕਾਰਡ ਉੱਤੋਂ ਕਹਿੰਦੇ ਕਿ ਰੋਕੋ ਕਹਿੰਦੇ ਰੋਕੋ ਹਜੇ ਨਹੀਂ ਅਸੀਂ ਲਾਵਾਂਗੇ ਆ ਸਾਰੀ ਖਾਦੀ ਪਈ ਐ ਆ ਸਾਰੀ ਖਾਦੀ ਪਈ ਐ ਆ ਬੈਂਡ ਸਾਰੀ ਪਈ ਐ ਆ ਸਾਰੇ ਬੈੱਡ ਉੱਤੇ ਖੜੋ ਆ ਆ ਵੀ ਹੁਣ ਇਹ ਵੀ ਮੇਰੇ ਕਹਿਣ ਤੋਂ ਬਾਅਦ ਇਹ ਪੇਸ਼ੈਂਟ ਇਹਨਾਂ ਨੂੰ ਵੀ ਬਾਹਰ ਰੈਂਪ ਤੇ ਖੜਾਈ ਰੱਖਿਆ ਸਿਰਫ ਸਿਰਫ ਕਿਹੜਾ ਹੈ ਮਕਸਦ ਕੀ ਹੈ ਕਿ ਜਿੱਥੋਂ ਪੈਸੇ ਬਣ ਸਕਦੇ ਆ ਮਰੀਜ਼ ਨੂੰ ਆਈ ਸੀ ਯੂ 'ਚ ਨਹੀਂ ਸ਼ਿਫਟ ਕਰ ਰਹੇ ਬਾਹਰ ਅੱਧੇ ਘੰਟੇ ਤੋਂ ਆ ਹੁਣ ਮਤ ਹਾਂ ਜੀ ਬੀ ਅਬੋ ਵਿਚਾਰੀ ਛੋਟੀ ਜੀ ਹਮੇਂ ਕਿੱਥੋਂ ਆਏ ਤੁਸੀਂ ਜੀ ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆ ਨੂੰ ਹਾਂ ਮਾਰੇ ਕੋ ਕੋ 20 ਮਿੰਟ ਹੋ ਗਿਆ ਕੀ ਕਹਿੰਦੇ ਪਹਿਲਾਂ ਫਾਈਲ ਦੇਖਾਂਗੇ ਉਹ ਪਹਿਲੇ ਫਾਈਲ ਦੇਖੀ ਆ ਵੀ ਬੋਲਦੇ ਆ ਮਰਗਾ ਸੀ ਮਾਂਗਾ ਜੀ ਸੀ ਖਾਲੀ ਪਈ ਏ ਉਹ ਵੀ ਜਿਹੜੇ ਦੂਜਾ ਪੇਸ਼ੈਂਟ ਆ ਸੀ ਕਿਆ ਇਹ ਮੈਂ ਬੇਸਿਕਲੀ ਤਾਂ ਦੇਖਣਾ ਕਿੱਥੋਂ ਪੈਸੇ ਬਣ ਸਕਦੇ ਹਾਂ ਜੀ ਇਹੀ ਹੈ ਨਾ ਬਿਲਕੁਲ ਸਹੀ ਯਾਨੀ ਮੈਂ ਜਾਣੇ ਕਿ ਮੈਂ ਹੁਣੇ ਹੈਲਥ ਮਿਨਿਸਟਰ ਨੂੰ ਵੀ ਸ਼ਿਕਾਇਤ ਕਰ ਰਿਹਾ ਫੋਨ 'ਤੇ ਇਹਨਾਂ ਦੇ ਇੱਕ ਤਾਂ ਬੈੱਡ ਚੱਕ ਕੇ ਚੈੱਕ ਕਿੱਤੇ ਜਾਣ ਕਰਤੀ ਥਿਸ ਇਜ਼ ਗਰੋਸ ਇਨ ਹਿਊਮਨ ਅੱਥੀ ਟੇਲ ਤੋਂ ਜਿਹੜਾ ਇੱਥੋਂ ਟੈਂਡੈਂਟ ਆ ਗਿਆ ਸਕਿਉਰਟੀ ਗਾਰਡ ਉਹਨੂੰ ਕਹਿ ਰਿਹਾ ਕਿ ਕਿ ਵੀ ਹਜੇ ਰੁਕੋ ਵੇਟ ਕਰੋ ਪਹਿਲਾਂ ਫਾਈਲ ਦੇਖਾਂਗੇ ਜੇ ਤੁਹਾਡੇ ਕੋਲ ਬੈਡ ਫੁੱਲ ਨੇ